ਸਭ ਤੋਂ ਪਹਿਲਾਂ ਬਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਹ ਥੰਬਨੇਲ ਜਿਹੜਾ ਮੈਂ ਲਾਇਆ ਵਾ, ਉਹ ਤੋਂ ਤੁਹਾਨੂੰ ਅੰਦਾਜ਼ਾ ਲੱਗ ਹੀ ਗਿਆ ਹੋਣਾ ਕਿ ਅੱਜ ਮੈਂ ਕਿਸ ਟੌਪਿਕ ਤੇ ਤੁਹਾਡੇ ਨਾਲ ਗੱਲ ਕਰਨੀ ਆ। ਟੌਪਿਕ ਜਿਹੜਾ ਵਾ ਲੋਕ ਸਭਾ ਇਲੈਕਸ਼ਨ ਦੌਰਾਨ ਬਹੁਤ ਭਖਿਆ ਵਾ, ਖਾਸ ਕਰਕੇ ਹਲਕਾ ਖਡੂਰ ਸਾਹਿਬ ਦੇ ਵਿੱਚ। ਹਲਕਾ ਖਡੂਰ ਸਾਹਿਬ ਦੇ ਵਿੱਚ ਆਜ਼ਾਦ ਉਮੀਦਵਾਰ ਤੌਰ ਤੇ ਜਿਹੜੀ ਇਲੈਕਸ਼ਨ ਲੜ ਰਹੇ ਨੇ ਭਾਈ Amritpal Singh ਜੀ। ਭਾਈ Amritpal Singh ਜੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਮੈਂ ਉਸ ਬਾਰੇ ਤੁਹਾਨੂੰ ਨਹੀਂ ਦੱਸ ਸਕਦਾ, ਉਹ ਤੇ ਤੁਹਾਨੂੰ ਸਾਰਾ ਹੀ ਪਤਾ ਹੈ। ਵਾਰਸ ਪੰਜਾਬ ਜਥੇਬੰਦੀ ਦੇ ਉਹ ਪ੍ਰਧਾਨ ਨੇ ਤੇ ਉਹਨਾਂ ਦੇ ਪਰਿਵਾਰ ਵੱਲੋਂ ਵੀ ਤੇ ਉਹਨਾਂ ਦੇ ਪਹਿਲਾਂ ਵਕੀਲ ਵੱਲੋਂ ਵੀ ਦਿੱਤਾ ਗਿਆ ਸੀਗਾ ਕਿ ਜਿਹੜੇ ਭਾਈ ਅੰਮ੍ਰਿਤਪਾਲ ਜੀ ਨੇ ਉਹ ਇਲੈਕਸ਼ਨ ਲੜਨਗੇ ਆਜ਼ਾਦ ਉਮੀਦਵਾਰ ਤੌਰ ਤੇ ਹਲਕਾ ਖਡੂਰ ਸਾਹਿਬ ਤੋਂ। ਪਰ ਆਪਾਂ ਗੱਲ ਕਰਨੀ ਆ ਕਿ ਅੰਮ੍ਰਿਤਪਾਲ ਜੀ ਨੂੰ, ਭਾਈ Amritpal Ji Nu Vote ਕਿਉਂ ਪਾਉਣੀ ਚਾਹੀਦੀ ਆ। ਦੋ ਹਜ਼ਾਰ ਉੱਨੀ ਦੇ ਵਿੱਚ ਦੋਸਤੋ ਬੀਬੀ ਖਾਲੜਾ, ਬੀਬੀ ਪਰਮਜੀਤ ਕੌਰ ਖਾਲੜਾ, ਉਹਨੂੰ ਵੀ ਹਲਕਾ ਖਡੂਰ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ ਤੇ ਉਹ ਹਾਰ ਗਏ ਸੀ ਤੇ ਕਾਂਗਰਸ ਦੇ ਜਸਬੀਰ ਸਿੰਘ ਡਿੰਪਾ ਜਿਹੜੇ ਨੇ ਉਹ ਜਿੱਤ ਗਏ ਸੀ। ਗੱਲ ਹੁਣ ਇੱਥੇ ਆਉਂਦੀ ਆ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਵੋਟ ਪਾਈਏ? ਖਡੂਰ ਸਾਹਿਬ ਹਲਕੇ ਦੇ ਵਾਸੀ ਜਿਹੜੇ ਨੇ ਉਹ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਵੋਟ ਪਾਉਣ? ਇਹ ਜਿਹੜੀ ਵੀਡੀਓ ਆ ਇਹ ਖਾਸ ਕਰਕੇ ਹਲਕਾ ਖਡੂਰ ਸਾਹਿਬ ਵਾਲਿਆਂ ਵਾਸੀਆਂ ਲਈ ਬਣਾਈ ਗਈ ਆ। ਦੋਸਤੋ, ਭਾਈ Amritpal Singh Ji ਨੂੰ ਵੋਟ ਕਿਉਂ ਪਾਉਣੀ ਆ? ਵੋਟ ਮੈਂ ਤੁਹਾਨੂੰ ਥੋੜਾ ਜਿਹਾ ਪਿੱਛੇ ਲੈ ਕੇ ਚੱਲਦਾ, ਥੋੜਾ ਜਿਹਾ, ਜ਼ਿਆਦਾ ਨਹੀਂ। ਚੁਰਾਸੀ ਦੇ ਵਿੱਚ ਜੋ ਸਾਡੇ ਨਾਲ ਹੋਇਆ, ਸਾਡੇ ਗੁਰੂ ਧਾਮ ਸ਼੍ਰੀ ਅਕਾਲ ਤਖਤ ਸਾਹਿਬ ਉੱਥੇ ਜੋ ਹੋਇਆ ਸਾਡੇ ਨਾਲ ਉਹ ਸਾਨੂੰ ਸਾਰਿਆਂ ਨੂੰ ਪਤਾ ਹੀ ਆ, ਹਨਾ। ਜੋ ਸਿੱਖਾਂ ਦੇ ਨਾਲ ਕੀਤਾ, ਜੋ ਘਾਣ ਹੋਇਆ ਸਾਡੇ ਨਾਲ ਤੇ ਹਨਾ, ਉਹ ਗੱਲ ਵੱਖਰੀ ਆ। ਬਾਅਦ ਦੇ ਵਿੱਚ ਜਦੋਂ ਗੱਲ ਹੁਣ ਮੇਨ ਜਿਹੜੀ ਆ ਨਿਕਲ ਕੇ ਆਉਂਦੀ ਆ ਕਿ ਗੱਲ ਮੇਨ ਜਿਹੜੀ ਆ ਉਹ ਇਹ ਆ ਕਿ ਸਾਡੇ ਨਾਲ ਉੱਥੇ ਜੋ ਵੀ ਇਹਨਾਂ ਨੇ ਕੀਤਾ, ਅਕਾਲ ਤਖਤ ਤੇ ਬੇਦੋਸ਼ੇ ਮਾਰੇ, ਬੰਬ ਤੋਪਾਂ ਹਨਾ, ਜੋੜੇ ਜਿਹੜੇ ਨੇ ਉਹ ਫੌਜ ਨੇ ਏਦਾਂ ਹੀ ਪਰਕਰਮਾ ਦੇ ਵਿੱਚ ਦਰਬਾਰ ਸਾਹਿਬ ਦੀ ਐ ਪੂਰੀ ਬੇਅਦਬੀ ਕੀਤੀ ਉਹਨਾਂ ਨੇ ਤੇ ਬਹੁਤ ਘਾਣ ਕੀਤਾ ਸਿੱਖਾਂ ਦੇ ਨਾਲ।
ਹੁਣ ਜਦੋਂ ਅਹ, ਅਹ, ਜਦੋਂ ਕਿਸੇ ਸਿੱਖ ਨੂੰ ਦਰਦ ਹੋਇਆ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਉਹਨਾਂ ਨੂੰ ਉਹਨਾਂ ਨੂੰ ਦਰਦ ਉੱਠਿਆ ਕਿ ਸਾਡੇ ਦਰਬਾਰ ਸਾਹਿਬ ਨੂੰ ਢਾਹ ਢੇਰੀ ਕੀਤਾ ਤੇ ਅਸੀਂ ਇਹਦਾ ਬਦਲਾ ਲੈਣਾ। ਉਹ ਇੰਡੀਆ ਦੀ ਪੀਐਮ ਇੰਦਰਾ ਗਾਂਧੀ ਦੇ ਬਾਡੀਗਾਰਡ ਸੀਗੇ ਤੇ ਉਹਨਾਂ ਦੇ ਅੰਦਰ ਦਰਦ ਉੱਠਿਆ, ਹਨਾ, ਉਹਨਾਂ ਨੂੰ ਦਰਦ ਉੱਠਿਆ ਕਿ ਕਿਉਂ ਨਾ ਅਸੀਂ ਉਹਨਾਂ ਦਾ ਬਦਲਾ ਜਿਹੜਾ ਉਹ ਦਿੱਤਾ ਲਿਆ ਜਾਵੇ, ਹਨਾ। ਫਿਰ ਉਹ ਇੰਦਰਾ ਗਾਂਧੀ ਨੂੰ, ਇੰਡੀਆ ਦੀ ਇੰਦਰਾ ਗਾਂਧੀ ਜਿਹੜੀ ਸੀ, ਉਹਨਾਂ ਨੂੰ ਉਹ ਮਾਰ ਦਿੰਦੇ ਆ, ਹਨਾ। ਹੁਣ ਗੱਲ ਇੱਥੇ ਆਉਣੀ ਆ, ਹੁਣ ਹੁਣ ਜਿਹੜਾ ਵਾ ਨਾ ਜਿਹੜਾ ਗੱਲ ਕਹਿਣੀ ਆ ਮੈਂ ਕਿ ਅੰਮ੍ਰਿਤਪਾਲ ਜੀ ਨੂੰ ਵੋਟ ਕਿਉਂ ਪਾਈਏ। ਹੁਣ ਇਹ ਗੱਲ ਜਿਹੜੀ ਹੈ ਧਿਆਨ ਨਾਲ ਥੋੜਾ ਜਿਹੀ ਨਾ ਗੌਰ ਨਾਲ ਦੇਖਿਓ, ਇਹ ਨੋਟ ਕਰ ਲਿਓ ਗੱਲ, ਸਾਰਿਆਂ ਨੂੰ ਪਤਾ ਹੀ ਆ ਇਤਿਹਾਸ ਦਾ। ਇੰਦਰਾ ਇੰਦਰਾ ਗਾਂਧੀ ਜੀ ਨੂੰ ਮਾਰਦੇ ਆ, ਸਿੱਖ ਮਾਰਦੇ ਨੇ ਇੰਦਰਾ ਗਾਂਧੀ ਨੂੰ। ਉਸ ਬਦਲੇ ਇਹ ਦਿੱਲੀ ਕੀ ਪੂਰੇ ਦੇਸ਼ ਦੇ ਵਿੱਚ ਨਹੀਂ, ਪੂਰੇ ਇੰਡੀਆ ਦੇ ਵਿੱਚ ਪਤਾ ਨਹੀਂ ਕਿੰਨੇ ਬੇਦੋਸ਼ੇ ਮਾਰਤੇ ਸਿੱਖਾਂ ਨੂੰ। ਸਾਡੀਆਂ ਜਿਹੜੀਆਂ ਬੀਬੀਆਂ ਸੀਆਂ, ਸਾਡੀਆਂ ਭੈਣਾਂ ਦੇ ਨਾਲ ਬਲਾਤਕਾਰ ਹੋਇਆ, ਹਨਾ, ਕੋਹ ਕੋਹ ਕੇ ਸਿੱਖਾਂ ਨੂੰ ਮਾਰਿਆ, ਗਲਾਂ 'ਚ ਟਾਇਰ ਪਾ ਕੇ ਸਾੜਿਆ। ਮਤਲਬ ਇੰਨਾ ਜ਼ਿਆਦਾ ਅਤਿਆਚਾਰ ਸਾਡੇ ਸਿੱਖਾਂ ਤੇ ਕੀਤਾ ਕਿ ਅਜੇ ਤੱਕ ਵੀ ਉਸ ਅਤਿਆਚਾਰ ਦਾ ਤਾਪ ਜਿਹੜਾ ਪੰਜਾਬ ਹੰਢਾ ਰਿਹਾ। ਫਿਰ ਹੁਣ ਇਹ ਗੱਲ ਤਾਂ ਹੋ ਗਈ, ਗੱਲ ਖਤਮ ਹੋ ਗਈ, ਹਨਾ। ਇੰਦਰਾ ਗਾਂਧੀ ਦਾ ਬੇਟਾ ਰਾਜੀਵ ਗਾਂਧੀ, ਮੈਨੂੰ ਹੁਣ ਉਹ ਦੇਸ਼ ਦਾ ਉਹ ਸਟੇਟ ਦਾ ਨਾਂ ਨਹੀਂ ਨਾਮ ਨਹੀਂ ਪਤਾ ਜਿੱਥੇ ਉਹ ਗਿਆ ਸੀਗਾ ਰੈਲੀ ਤੇ, ਉੱਥੇ ਰੈਲੀ ਕਰਨ ਜਾਂਦਾ। ਹੁਣ ਤੁਸੀਂ ਧਿਆਨ ਦੱਸਿਓ, ਧਿਆਨ ਰੱਖਿਓ ਕਿ ਵੀਡੀਓ ਦੇ ਵਿੱਚ ਸਾਡੇ ਨਾਲ ਅੰਮ੍ਰਿਤਪਾਲ ਜੀ ਨੂੰ ਵੋਟ ਕਿਉਂ ਪਾਉਣੀ ਆ। ਬਸ ਇਹੋ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਕਰਕੇ ਵੋਟ ਪਾਉਣੀ ਆ ਅਸੀਂ। ਰਾਜੀਵ ਗਾਂਧੀ ਰੈਲੀ ਕਰਨ ਜਾਂਦਾ, ਰੈਲੀ ਦੇ ਦੌਰਾਨ ਦੋ ਬੀਬੀਆਂ ਤੇ ਇੱਕ ਮੁੰਡਾ ਬੰਦਾ ਹੁੰਦਾ, ਇੱਕ ਇਨਸਾਨ ਹੁੰਦਾ, ਹਿੰਦੂ ਧਰਮ ਨਾਲ ਬਿਲੋਂਗ ਕਰਦਾ ਉਹ, ਬੀਬੀਆਂ ਵੀ ਹਿੰਦੂ ਧਰਮ ਨਾਲ। ਇੱਕ ਬੀਬੀ ਜਿਹੜੀ ਆ ਉਹ ਆਪਣੀ ਸਰੀਰ ਦੇ ਨਾਲ, ਬਾਡੀ ਦੇ ਨਾਲ ਪੂਰਾ ਮਤਲਬ ਬੰਬ ਬੰਨ ਕੇ ਤੇ ਰਾਜੀਵ ਗਾਂਧੀ ਨੂੰ ਮਿਲਦੀ ਆ। ਰਾਜੀਵ ਗਾਂਧੀ ਦੇ ਪੈਰੀਂ ਹੱਥ ਲਾਉਣ ਲੱਗਦੀ ਆ ਤੇ ਉਹਨਾਂ ਕੋਲ ਬਟਨ ਹੁੰਦਾ, ਉਹ ਬਟਨ ਨੱਪਦੀ ਆ ਤੇ ਬਲਾਸਟ ਹੋ ਜਾਂਦਾ, ਜਿਹਦੇ ਵਿੱਚ ਰਾਜੀਵ ਗਾਂਧੀ ਖੁਦ ਜਿਹੜੇ ਜਿਹੜੇ ਖੁਦ ਕਾਤਲ ਸੀਗੇ ਉਹ ਵੀ ਮਤਲਬ ਮਾਰੇ ਜਾਂਦੇ ਆ। ਹੋਰ ਵੀ ਬਹੁਤ ਸਾਰੇ ਜਿਹੜੇ ਲਾਗੇ ਬਾਡੀਗਾਰਡ ਜਾਂ ਮਤਲਬ ਲਾਗੇ ਜਿਹੜੇ ਸੀਗੇ ਉਹਨਾਂ ਨੂੰ ਵੀ ਕਾਫੀ ਨੁਕਸਾਨ ਹੁੰਦਾ।
ਚਲੋ ਮੰਨਦੇ ਆ ਇਹ ਗੱਲ ਹੋਈ। ਅੱਜ ਤੱਕ ਤੁਸੀਂ ਮੈਨੂੰ ਇਹ ਦੱਸ ਦਿਓ, ਰਾਜੀਵ ਗਾਂਧੀ ਨੂੰ ਮਾਰਨ ਵਾਲੇ ਕਿੱਥੇ ਨੇ? ਉਹਨਾਂ ਦਾ ਪਰਿਵਾਰ ਕਿੱਥੇ ਆ? ਉਹ ਕਿੱਥੇ ਆ? ਉਹਨਾਂ ਦਾ ਕੇਸ ਕਿੱਥੇ ਚੱਲਣ ਦਿਆ? ਕੀ ਹੋਣ ਦਿਆ? ਕੋਈ ਕਾਰਵਾਈ ਨਹੀਂ, ਕੋਈ ਕਾਰਵਾਈ ਨਹੀਂ। ਤੇ ਸਾਡੇ ਸਾਡੇ ਸਿੱਖ ਧਰਮ ਦੇ ਸ਼੍ਰੀ ਅਕਾਲ ਤਖਤ ਤੋਂ, ਜਿੱਥੋਂ ਸਿੱਖਾਂ ਨੂੰ ਹੁਕਮ ਜਾਰੀ ਹੁੰਦੇ ਆ, ਜਿੱਥੋਂ ਜੇ ਕੋਈ ਸਿੱਖ ਨੇ ਕੋਈ ਆਪਣਾ ਕਾਰਜ ਆਰੰਭਣਾ ਤਾਂ ਉੱਥੇ ਜਾ ਕੇ ਅਕਾਲ ਤਖਤ ਤੇ ਜਾ ਕੇ ਅਰਦਾਸ ਕਰਦਾ ਕਿ ਰੱਬਾ ਮੈਂ ਆਹ ਕਾਰਜ ਆਰੰਭਣ ਲੱਗਾ ਤੇ ਇਹਦੇ ਵਿੱਚ ਮੈਨੂੰ ਅੰਗ ਸੰਗ ਸਹਾਈ ਹੋਇਓ। ਉੱਥੇ ਜਾ ਕੇ ਅਰਦਾਸ ਕਰੀਦੀ ਆ ਅਕਾਲ ਤਖਤ ਤੇ ਜਾ ਕੇ। ਉੱਥੇ ਉਸ ਅਕਾਲ ਤਖਤ ਨੂੰ ਢਾਹ ਢੇਰੀ ਕੀਤਾ ਸਿੱਖਾਂ ਨੇ, ਸਿੰਘਾਂ ਨੇ ਬਦਲੇ ਲਏ, ਬਦਲਾ ਲਿਆ। ਉਹ ਸੀਗਾ ਇੱਕ ਮਕਸਦ ਮਕਸਦ ਪਰ ਰਾਜੀਵ ਗਾਂਧੀ ਦਾ ਕੀ ਮਕਸਦ ਸੀ, ਕਿਉਂ ਉਹਨੂੰ ਮਾਰਿਆ, ਅਜੇ ਤੱਕ ਨਹੀਂ ਪਤਾ। ਪਰ ਸਾਡਾ ਮਕਸਦ ਦੀਂਹਦਾ ਸੀ ਕਿ ਇੰਦਰਾ ਗਾਂਧੀ ਨੇ ਸਿੱਖਾਂ ਨਾਲ ਆਹ ਕੰਮ ਕੀਤਾ, ਅਟੈਕ ਕੀਤਾ ਉਹਨਾਂ ਦੇ ਧਾਰਮਿਕ ਸਥਾਨ ਤੇ, ਇਸ ਕਰਕੇ ਇੰਦਰਾ ਗਾਂਧੀ ਨੂੰ ਮਾਰ ਦਿੱਤਾ ਗਿਆ। ਇਹ ਮੈਂ ਨਹੀਂ ਕਹਿ ਰਿਹਾ ਜਾਂ ਕੋਈ ਹੋਰ ਨਹੀਂ ਕਹਿ ਰਿਹਾ, ਇਹ ਅਡਵਾਨੀ ਦੀ ਕਿਤਾਬ ਆ, ਉਹ ਡਿਟੇਲ ਦਿੱਤੀ ਹੋਈ ਆ ਕਿ ਇੰਦਰਾ ਗਾਂਧੀ ਨੂੰ ਕਿਉਂ ਮਾਰਿਆ। ਉਹਦੇ ਅਡਵਾਨੀ ਖੁਦ ਕਹਿ ਰਿਹਾ ਕਿ ਅਸੀਂ ਵੀ ਨਾਲ ਸੀ। ਅਡਵਾਨੀ ਨੇ ਹੋਰ ਬਹੁਤ ਸਾਰੇ ਸਿਆਸਤਦਾਨਾਂ ਦੇ ਨਾਮ ਲਏ ਆ। ਮੈਂ ਬੁੱਕ ਜਿਹੜੀ ਉਹ ਮੈਂ ਉਹ ਵੀ ਤੁਹਾਨੂੰ ਦੱਸ ਦੂੰਗਾ ਕਿਹੜੀ ਆ, ਟਾਈਮ ਲੱਗਿਆ ਜ਼ਰੂਰ ਤੇ ਉਹ ਪੜ੍ਹਿਓ। ਉਸ ਬੁੱਕ ਦੇ ਵਿੱਚ ਅਡਵਾਨੀ ਨੇ ਜ਼ਰੂਰ ਇਹ ਲਿਖਿਆ ਵਾ। ਹੋਰ ਵੀ ਸਾਡੇ ਜਿਹੜੇ ਪੰਜਾਬ ਦੇ ਹੈਗੇ ਆ ਨਾ ਸਿਆਸਤਦਾਨ, ਲੀਡਰ, ਉਹਨਾਂ ਦੇ ਵੀ ਨਾਂ ਜ਼ਿਕਰ ਲਿਆ ਉਹਨਾਂ ਨੇ ਕਿ ਜਿਹੜੇ ਜਿਹੜੇ ਨਾਲ ਸੀਗੇ। ਫਿਰ ਉਹ ਸੀ ਇੱਕ ਮਕਸਦ। ਰਾਜੀਵ ਗਾਂਧੀ ਦਾ ਕੀ ਮਕਸਦ ਸੀ ਉਹਨੂੰ ਮਾਰਨ ਦਾ, ਅੱਜ ਤੱਕ ਨਹੀਂ ਪਤਾ ਲੱਗਾ। ਪਰ ਉਹਦਾ ਮੈਂ ਨਹੀਂ ਕਹਿੰਦਾ ਕਿ ਕਿਸੇ ਦੀ ਸਿੱਖ ਕਮਿਊਨਿਟੀ ਦੇ ਉੱਤੇ, ਮਤਲਬ ਸਿੱਖ ਕਮਿਊਨਿਟੀ ਨਹੀਂ, ਕਿਸੇ ਵੀ ਹਿੰਦੂ ਕਮਿਊਨਿਟੀ ਦੇ ਉੱਤੇ ਕੋਈ ਅਤਿਆਚਾਰ ਹੋਣਾ ਚਾਹੀਦਾ, ਕਿਸੇ ਤੇ ਵੀ ਅਤਿਆਚਾਰ ਨਹੀਂ ਹੋਣਾ ਚਾਹੀਦਾ। ਗੱਲ ਜਿਹੜੀ ਬਹਿ ਕੇ ਹੋ ਜਾਣੀ ਆ, ਉਹਦੇ ਵਰਗਾ ਸਵਾਦ ਨਹੀਂ ਹੈਗਾ। ਪਰ ਸਾਡੇ ਸਿੱਖਾਂ ਨਾਲ ਕਿਉਂ ਕਿਉਂ ਵਿਤਕਰੇ ਕੀਤੇ ਗਏ? ਇੱਕ ਇੰਦਰਾ ਗਾਂਧੀ ਨੂੰ ਮਾਰਤਾ, ਉਹਦੇ ਬਦਲੇ ਪਤਾ ਨਹੀਂ ਕਿੰਨੇ ਕੁ ਤੁਸੀਂ ਸਾੜਤੇ, ਕਿੰਨੇ ਕੁ ਜਲਾਤੇ, ਕਿੰਨੇ ਕੁ ਮਾਰਤੇ, ਅੱਜ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇਸੇ ਕਰਕੇ ਅਸੀਂ ਚਾਹੁੰਦੇ ਆ ਕਿ ਸਾਨੂੰ ਖੁਦ ਮੁਖਤਿਆਰੀ ਮਿਲ ਜੇ, ਅਸੀਂ ਆਪਣੀ ਗੱਲ ਜਿਹੜੀ ਆ ਉਹ ਰੱਖਣ ਦੀ ਸਾਨੂੰ ਆਜ਼ਾਦੀ ਮਿਲ ਜੇ। ਅਸੀਂ ਆਪਣੀ ਗੱਲ ਕਿਹਦੇ ਕੋਲ ਰੱਖੀਏ ਜਾ ਕੇ?
ਕਈ ਮੈਂ ਖਾਲਿਸਤਾਨ ਤੇ ਵੀ ਇੱਕ ਵੀਡੀਓ ਬਣਾਉਣੀ ਆ ਕਿ ਖਾਲਿਸਤਾਨ ਕੀ ਆ, ਇਹਦਾ ਮਤਲਬ ਕੀ ਆ। ਵੈਸਪਾਲ ਹੁਣੀ ਬੈਠੇ ਆ, ਠੀਕ ਆ, ਕੀ ਕੀਤਾ ਉਹਨਾਂ ਨੇ? ਮੰਨਦੇ ਆ, ਚਲੋ ਹਰ ਇੱਕ ਹਰ ਇੱਕ ਇਨਸਾਨ ਤੋਂ ਗਲਤੀ ਹੁੰਦੀ। ਜੇ ਉਹ ਅੰਮ੍ਰਿਤਪਾਲ, ਮੈਂ ਮੈਂ ਨਹੀਂ ਕਹਿੰਦਾ ਕਿ ਪੂਰਾ ਸਹੀ ਹੋਣਗੇ, ਕੁਝ ਗਲਤੀਆਂ ਹੋਣਗੀਆਂ, ਪਰ ਐਡੀ ਵੀ ਕੀ ਵੱਡੀ ਗਲਤੀ ਹੋ ਗਈ ਕਿ ਉਹਨਾਂ ਤੇ ਐਡਾ ਵੱਡਾ ਜਿਹੜਾ ਕੇਸ ਆ ਉਹ ਲਾ ਦਿੱਤਾ, ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਘੱਲਤਾ। ਹੁਣ ਤੁਸੀਂ ਉਹਨੂੰ ਪੰਜਾਬ 'ਚ ਟਰਾਂਸਫਰ ਨਹੀਂ ਕਰ ਰਹੇ ਉਹਨਾਂ ਦੀ, ਕੀ ਏਡਾ ਕੁ ਵੱਡਾ ਕੀ ਕਰਤਾ ਉਹਨੇ, ਕ੍ਰਾਈਮ ਕਰਤਾ ਸੀ? ਇਸੇ ਕਰਕੇ ਮੈਂ ਚਾਹੁੰਦਾ ਕਿ ਜੇ ਸਿੱਖੋ, ਇਹ ਮੌਕਾ ਵਾ, ਹੁਣ ਸਾਡੇ ਕੋਲ ਮੌਕਾ ਵਾ, ਜੇ ਹੁਣ ਵੀ ਨਾ ਅਸੀਂ ਸਾਂਭਿਆ ਫਿਰ ਫਿਰ ਜਿਹੜਾ ਵਾ ਫਿਰ ਨਹੀਂ ਸਾਡੇ ਕੋਲ ਆਉਣਾ। ਨਾਲੇ ਖਡੂਰ ਸਾਹਿਬ ਹਲਕਾ ਨਿਵਾਸੀਓ, ਸਾਰਿਆਂ ਨੂੰ ਬੇਨਤੀ ਆ ਕਿ ਅੰਮ੍ਰਿਤਪਾਲ ਦਾ ਸਾਥ ਦੇਣਾ ਚਾਹੀਦਾ। ਬਾਕੀ ਬੇਸ਼ਰਮ ਪਾਰਟੀਆਂ, ਕੱਲ ਥੋੜੇ ਇੱਕ ਅਕਾਲੀ ਦਲ ਪਾਰਟੀ ਨੇ ਵੀ ਵਿਰਸਾ ਸਿੰਘ ਵਲਟੋਹਾ ਜੀ ਨੂੰ ਇਲੈਕਸ਼ਨ ਦੇ ਟਿਕਟ ਦੇ ਦਿੱਤੀ ਆ, ਬੜੀ ਵਧੀਆ ਗੱਲ ਆ। ਤੇ ਜਿਹੜੇ ਚੈਨਲਾਂ ਵਾਲੇ ਆ ਉਹ ਪੋਸਟਾਂ ਪਾ ਰਹੇ ਆ, ਦੋ ਪੰਥਕ ਪਾਰਟੀਆਂ, ਦੋ ਪੰਥਕ ਇਨਸਾਨ ਜਿਹੜੇ ਆ, ਦੋ ਪੰਥਕ ਇਨਸਾਨ ਚੋਣ ਮੈਦਾਨ ਚ ਆ, ਤੇ ਤੁਸੀਂ ਕਿਹਨੂੰ ਵੋਟ ਪਾਓਗੇ? ਅੰਮ੍ਰਿਤਪਾਲ ਦੇ ਨਾਲ ਵਿਰਸਾ ਸਿੰਘ ਵਲਟੋਹੇ ਨੂੰ ਪੰਥਕ ਬਣਾਇਆ ਜਾ ਰਿਹਾ। ਸੋ ਚਲੋ ਇਹ ਉਹਨਾਂ ਦੀ ਵਿਚਾਰ ਆ, ਇਹ ਤੁਸੀਂ ਆਪਣੋ ਆਪਣੇ ਵਿਚਾਰ ਦਿਓ, ਪਰ ਮੈਂ ਤੁਹਾਨੂੰ ਜਿਹੜੀ ਆ ਸੱਚੀ ਗੱਲ ਦੱਸਤੀ ਆ ਕਿ ਕਿਉਂ ਵੋਟ ਪਾਉਣੀ ਆ। ਕਾਰਨ ਇਹੀ ਆ ਇੰਦਰਾ ਗਾਂਧੀ ਤੇ ਰਾਜੀਵ ਗਾਂਧੀ ਦਾ। ਤੁਸੀਂ ਇਹ ਕੇਸ ਕੱਢ ਕੇ ਦੇਖ ਲਓ, ਇੰਦਰਾ ਗਾਂਧੀ ਵਾਰੀ ਕੀ ਹੋਇਆ, ਉਹ ਵੀ ਪ੍ਰਧਾਨ ਮੰਤਰੀ ਸੀ, ਰਾਜੀਵ ਗਾਂਧੀ ਪ੍ਰਧਾਨ ਮੰਤਰੀ ਸੀ, ਕੀ ਹੋਇਆ ਸਾਡੇ ਨਾਲ, ਸਿੱਖਾਂ ਨਾਲ ਕੀ ਹੋਇਆ ਤੇ ਹਿੰਦੂਆਂ ਨਾਲ ਕੀ ਹੋਇਆ? ਤੁਸੀਂ ਡਾਟਾ ਕੱਢ ਕੇ ਵੇਖ ਲਓ ਗੂਗਲ ਤੇ, ਤੁਹਾਨੂੰ ਪਤਾ ਲੱਗ ਜਾਣਾ ਸਾਰਾ ਕੁਝ। ਬਾਕੀ ਵੀਡੀਓ ਬਹੁਤ ਲੰਮੀ ਹੋ ਗਈ ਆ, ਫੇਰ ਹੋਊਗਾ ਹਾਜ਼ਰ ਨਵੀਂ ਵੀਡੀਓ ਲੈ ਕੇ। ਤੇ ਇਹ ਭਰਾ ਦਾ ਚੈਨਲ ਆ Jujda Punjab, ਇੱਕ ਆਪਾਂ ਚੈਨਲ ਕੋਸ਼ਿਸ਼ ਕੀਤੀ ਆ, ਇਹਦੇ ਵਿੱਚ ਤੁਹਾਨੂੰ ਪੰਜਾਬ ਦੇ ਇਸ਼ੂਸ, ਪੰਜਾਬ ਦੇ ਬਾਰੇ ਆਪਾਂ ਗੱਲਾਂ ਬਾਤਾਂ ਕਰਾਂਗੇ। ਸੋ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਤੇ ਜੇ ਪਸੰਦ ਆਵੇ ਸ਼ੇਅਰ ਕਰ ਦਿਓ ਤੇ ਖਡੂਰ ਸਾਹਿਬ ਹਲਕੇ 'ਚ ਜ਼ਿਆਦਾ ਸ਼ੇਅਰ ਕਰਿਓ, ਕਈਆਂ ਨੂੰ ਗੱਲਾਂ ਚੰਗੀਆਂ ਲੱਗਣਗੀਆਂ ਤੇ ਜਰੂਰ ਸ਼ੇਅਰ ਕਰਿਓ। ਤੇ ਬਾਕੀ ਆਪਾਂ ਫਿਰ ਹੁੰਨੇ ਆ ਹਾਜ਼ਰ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।